ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਬੱਸ ਤੇ ਕਾਰ ਦੀ ਟੱਕਰ ਹੋਈ ਹੈ ਤੇ ਕਾਰ ਸਵਾਰ ਅਤੇ ਜੋ ਬੱਸ ਦੇ ਵਿੱਚ ਲੋਕ ਸਵਾਰ ਸਨ, ਉਹਨਾਂ ਦੀ ਮੌਤ ਹੋ ਗਈ ਹੈ। 4 ਲੋਕਾਂ ਦੀ ਮੌਤ ਦੀ ਹਾਲੇ ਪੁਸ਼ਟੀ ਕੀਤੀ ਜਾ ਰਹੀ ਹੈ, 4 ਲੋਕਾਂ ਦੀ ਜ਼ਿੰਦਗੀ ਚਲ ਗਈ ਹੈ। ਤਾਂ Punjab ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਸੀ ਤੇ ਇਸ ਹਾਦਸੇ ਦੇ ਵਿੱਚ 4 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਦੱਸਦੀ ਕਿ Hoshiarpur ਦੇ Dasuya ਦੇ ਪਿੰਡ ਸਬਰਾ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਇਹ ਬੱਸ ਜਾ ਰਹੀ ਸੀ ਤੇ ਇਸੇ ਦਰਮਿਆਨ ਇਸ ਦੀ ਕਾਰ ਦੇ ਨਾਲ ਆਮੋ ਸਾਹਮਣੇ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਜੋ ਬੱਸ ਦੇ ਵਿੱਚ ਲੋਕ ਸਵਾਰ ਸਨ, ਉਹਨਾਂ ਦੀ ਵੀ ਮੌਤ ਹੋ ਗਈ ਹੈ। 4 ਲੋਕਾਂ ਦੀ ਮੌਤ ਦੀ ਪੁਸ਼ਟੀ ਹਾਲੇ ਕੀਤੀ ਜਾ ਰਹੀ ਹੈ, ਪਰ ਮੌਤਾਂ ਦਾ ਇਹ ਅੰਕੜਾ ਹੋਰ ਵੱਧ ਸਕਦਾ ਹੈ, ਕਿਉਂਕਿ ਜੋ ਚਸ਼ਮਦੀਦ ਨੇ, ਜਿਨ੍ਹਾਂ ਲੋਕਾਂ ਨੇ ਆਪਣੀ ਅੱਖੀ ਇਹ ਹਾਦਸਾ ਦੇਖਿਆ, ਉਹਨਾਂ ਦੇ ਮੁਤਾਬਕ ਜਦੋਂ ਉਹਨਾਂ ਨੇ ਬੱਸ ਦੇ ਵਿੱਚ ਲੋਕਾਂ ਨੂੰ ਦੇਖਿਆ ਤਾਂ ਕਈ ਲੋਕ ਉਸ ਵੇਲੇ ਬ੍ਰੌਡ ਡੈਡ ਸਨ, ਮਤਲਬ ਕਿ ਕਈ ਲੋਕਾਂ ਦੀ ਮੌਤ ਉਸੇ ਵੇਲੇ ਬੱਸ ਦੇ ਵਿੱਚ ਹੋ ਚੁੱਕੀ ਸੀ, ਪਰ ਜੋ ਲੋਕ ਜ਼ਖਮੀ ਹਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿੱਥੇ ਇਹ ਹਾਦਸਾ ਵਾਪਰਿਆ, ਕਿਸ ਤਰੀਕੇ ਦੇ ਨਾਲ ਬੱਸ ਪਲਟੀ ਹੋਈ ਹੈ। ਇਸੇ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਈ ਲੋਕ ਸਵਾਰ ਸਨ ਤੇ ਹਾਲੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਜਦੋਂ ਬੱਸ ਹਾਦਸੇ ਦਾ ਸ਼ਿਕਾਰ ਹੁੰਦੀ ਹੈ ਤਾਂ ਚੀਕ ਚਿਹਾੜਾ ਮਚ ਜਾਂਦਾ ਹੈ। ਸਥਾਨਕ ਲੋਕ ਉੱਥੇ ਪਹੁੰਚਦੇ ਨੇ, ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਉੱਥੇ ਪਹੁੰਚਦੀਆਂ ਨੇ ਤਾਂ ਜੋ ਰਾਹਤ ਕਾਰਜ ਹੁੰਦਾ ਹੈ ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈ। ਪਰ ਮੰਦਭਾਗਾ ਹਾਦਸਾ ਵਾਪਰਿਆ ਹੈ, ਜਿੱਥੇ ਬੱਸ ਤੇ ਇੱਕ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ। ਬੱਸ ਦੇ ਵਿੱਚ ਕਈ ਲੋਕ ਜਿਹੜੇ ਨੇ ਸਵਾਰ ਸਨ। ਦੱਸਿਆ ਜਾ ਰਿਹਾ ਕਿ ਸਵੇਰ ਦਾ ਸਮਾਂ ਸੀ, ਇਸ ਬੱਸ ਦੇ ਵਿੱਚ ਸਵਾਰ ਹੋ ਕੇ ਕਈ ਲੋਕਾਂ ਨੇ ਆਪਣੇ ਕੰਮਕਾਜ ਤੇ ਜਾਣਾ ਸੀ, ਕਈ ਲੋਕ ਆਪਣੇ ਦੂਰ ਦਰਾਡੇ ਰਿਸ਼ਤੇਦਾਰਾਂ ਕੋਲ ਜਾ ਰਹੇ ਸਨ, ਪਰ ਇਸ ਦੇ ਦਰਮਿਆਨ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਨਿੱਜੀ ਕੰਪਨੀ ਦੀ ਇਹ ਬੱਸ ਸੀ। ਜੋ ਸਥਾਨਕ ਲੋਕ ਨੇ ਉਹਨਾਂ ਦੇ ਮੁਤਾਬਕ ਤਲਵਾੜਾ ਤੋਂ Dasuya ਇਹ ਬੱਸ ਜਾ ਰਹੀ ਸੀ ਤੇ ਜੋ ਗੱਡੀ ਸੀ ਉਹ Dasuya ਤੋਂ ਤਲਵਾੜੇ ਆ ਰਹੀ ਸੀ ਤੇ ਇਸੇ ਦਰਮਿਆਨ ਦੋਵਾਂ ਦੀ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਦੋਵਾਂ ਦੀ ਰਫ਼ਤਾਰ, ਬੱਸ ਦੀ ਗੱਲ ਕੀਤੀ ਜਾਵੇ ਜਾਂ ਫਿਰ ਗੱਡੀ ਦੀ ਗੱਲ ਕੀਤੀ ਜਾਵੇ, ਜੋ ਲੋਕ ਨੇ ਜਿਨ੍ਹਾਂ ਨੇ ਆਪਣੀ ਅੱਖੀ ਇਹ ਹਾਦਸਾ ਦੇਖਿਆ, ਉਹਨਾਂ ਦੇ ਮੁਤਾਬਕ ਦੋਵਾਂ ਵਹੀਕਲਸ ਦੀ, ਦੋਵੇਂ ਵਾਹਨਾਂ ਦੀ ਰਫ਼ਤਾਰ ਕਾਫੀ ਤੇਜ਼ ਸੀ ਤੇ ਇੰਨਾ ਭਿਆਨਕ ਇਹ ਹਾਦਸਾ ਸੀ ਕਿ ਬੱਸ ਦੇ ਅਗਲੀ ਸੀਟ ਤੇ ਜੋ ਲੋਕ ਬੈਠੇ ਸਨ, ਜੋ ਸਵਾਰੀਆਂ ਸਨ, ਜੋ ਚਸ਼ਮਦੀਦ ਨੇ ਉਹਨਾਂ ਦੇ ਮੁਤਾਬਕ ਉਹ ਦੱਬ ਚੁੱਕੇ ਸਨ। ਬੱਸ ਪੂਰੀ ਤਰੀਕੇ ਦੇ ਨਾਲ ਪਲਟ ਚੁੱਕੀ ਸੀ। ਕੁਝ ਤਸਵੀਰਾਂ ਅਜਿਹੀਆਂ ਵੀ ਆਈਆਂ ਨੇ ਜੋ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਇਹ ਤਸਵੀਰਾਂ ਮਨ ਨੂੰ ਵਿਚਲਿਤ ਕਰ ਸਕਦੀਆਂ ਨੇ। ਲੋਕ ਇਸ ਬੱਸ ਦੇ ਵਿੱਚ ਦੱਬੇ ਹੋਏ ਸਨ। ਜਦੋਂ ਇਹ ਬੱਸ ਪਲਟ ਜਾਂਦੀ ਹੈ ਤੇ ਬੱਸ ਦੇ ਵਿੱਚ ਲੋਕ ਦੱਬੇ ਹੋਏ ਸਨ। ਤਾਂ ਭਿਆਨਕ ਹਾਦਸਾ Punjab ਦੇ ਵਿੱਚ ਵਾਪਰਿਆ, ਜਿੱਥੇ Hoshiarpur ਦੇ Dasuya ਦੇ ਵਿੱਚ ਪਿੰਡ ਸਗਰਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਹਾਦਸਾ ਸਵੇਰ ਵੇਲੇ ਵਾਪਰਦਾ ਹੈ। ਓਵਰਟੇਕ ਕਰਦੇ ਦੱਸਿਆ ਜਾ ਰਿਹਾ ਕਿ ਦੋਵੇਂ ਵਹੀਕਲ ਜਿਹੜੇ ਹੁੰਦੇ ਨੇ, ਦੋਵੇਂ ਵਾਹਨ ਹੁੰਦੇ ਨੇ, ਆਮੋ ਸਾਹਮਣੇ ਟਕਰਾ ਜਾਂਦੇ ਨੇ। ਤਾਂ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜੀਸੀਬੀ ਮਸ਼ੀਨ ਦੇ ਨਾਲ ਸਭ ਤੋਂ ਪਹਿਲਾਂ ਇਸ ਬੱਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਬੱਸ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ, ਕਿਉਂਕਿ ਬੱਸ ਦਾ ਜੋ ਅਗਲਾ ਹਿੱਸਾ ਹੈ ਉਹ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਜਾ ਚੁੱਕਾ ਹੈ। ਇਹ ਬੱਸ ਨਿੱਜੀ ਕੰਪਨੀ ਦੀ ਇਹ ਬੱਸ ਸੀ, ਜਿਸ ਦੇ ਵਿੱਚ ਸਵਾਰੀਆਂ ਲੱਦੀਆਂ ਹੋਈਆਂ ਸਨ ਤੇ ਅਚਾਨਕ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਜੋ ਸਥਾਨਕ ਲੋਕ ਨੇ, ਜਿਨ੍ਹਾਂ ਨੇ ਆਪਣੀ ਅੱਖੀ ਇਹ ਹਾਦਸਾ ਦੇਖਿਆ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਸੀ। ਪਹਿਲਾਂ ਤੁਸੀਂ ਇਹ ਦੇਖੋ, ਐਂਬੂਲੈਂਸ ਦੇ ਵਿੱਚ ਜੋ ਲੋਕ ਜ਼ਖਮੀ ਨੇ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਤਾਂ Dasuya ਦੇ ਪਿੰਡ ਸਬਰਾ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਦਾ ਹੈ। ਸਵੇਰ ਦਾ ਸਮਾਂ ਸੀ ਜਦੋਂ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਵੱਡੀ ਗਿਣਤੀ ਦੇ ਵਿੱਚ ਐਂਬੂਲੈਂਸ ਉੱਥੇ ਪਹੁੰਚ ਗਈਆਂ ਨੇ, ਕਿਉਂਕਿ ਜੋ ਬੱਸ ਦੇ ਵਿੱਚ ਸਵਾਰੀਆਂ ਸਨ ਉਹਨਾਂ ਦੀ ਗਿਣਤੀ ਵੀ ਜ਼ਿਆਦਾ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਹਰ ਸਵਾਰੀ ਨੂੰ ਸੱਟ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਹੋਣਾ ਇਸ ਵੇਲੇ ਲਾਜ਼ਮੀ ਬਣ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਉੱਥੇ ਪਹੁੰਚੇ ਹੋਏ ਨੇ। ਸਥਾਨਕ ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਬੱਸ ਹਾਦਸੇ ਦਾ ਸ਼ਿਕਾਰ ਹੁੰਦੀ ਹੈ ਤਾਂ ਚੀਕ ਚਿਹਾੜਾ ਮਚ ਜਾਂਦਾ ਹੈ। ਲੋਕ ਸਭ ਤੋਂ ਪਹਿਲਾਂ ਭੱਜੇ ਭੱਜੇ ਆਉਂਦੇ ਨੇ। ਜੋ ਲੋਕ ਇਸ ਬੱਸ ਦੇ ਵਿੱਚ ਹੁੰਦੇ ਨੇ ਉਹਨਾਂ ਦੀ ਮਦਦ ਦੇ ਲਈ ਰਾਹਤ ਕਾਰਜ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾ ਰਿਹਾ ਹੈ। ਪਰ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਤੁਸੀਂ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਗਾ ਸਕਦੇ ਹੋ। ਤਾਂ ਚਸ਼ਮਦੀਦਾਂ ਦੇ ਮੁਤਾਬਕ ਇਸ ਹਾਦਸੇ ਦੇ ਵਿੱਚ 4 ਤੋਂ ਵੱਧ ਲੋਕਾਂ ਦੀ ਮੌਤ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਖੁਦ ਅੱਖੀਂ ਲੋਕਾਂ ਨੂੰ ਮਰਦੇ ਹੋਏ ਵੇਖਿਆ। ਜਦੋਂ ਬੱਸ ਦੇ ਵਿੱਚ ਪਲਟੀ ਤਾਂ ਬੱਸ ਦੇ ਵਿੱਚ ਲੋਕ ਦੱਬੇ ਹੋਏ ਸਨ। ਕੀ ਕੁਝ ਚਸ਼ਮਦੀਦਾਂ ਦਾ ਕਹਿਣਾ ਹੈ, ਪਹਿਲਾਂ ਉਹ ਸੁਣ ਲੈਂਦੇ ਹਾਂ।
ਫੋਨ ਤੇ ਗੱਲ ਕਰਦਾ ਪਾਣੀ ਪੀ ਰਿਹਾ ਸੀ। ਜਿੱਦਾਂ ਆਵਾਜ਼ ਸੁਣੀ, ਮੈਂ ਦੌੜ ਕੇ ਦੇਖਿਆ ਆਣ ਕੇ, ਫਿਰ ਬੱਸ ਮੂਧੀ ਹੋਈ ਦੇਖੀ। ਫੇਰ ਲਾਗੇ ਗੱਡੀ ਸੀ ਤੇ ਗੱਡੀ Dasuya ਤੋਂ ਜਿੱਦਾਂ ਆ ਰਹੀ ਆ, ਬੱਸ ਹਾਜੀਪੁਰੋਂ ਆ ਰਹੀ ਸੀ ਤੇ ਵਿੱਚ ਚੀਕਾਂ ਵੱਜ ਰਹੀਆਂ ਸੀ। ਤੇ ਉਸ ਜਦੋਂ ਦੇਖਿਆ ਅਸੀਂ ਵਿੱਚ ਵੜ ਕੇ, ਸਵਾਰੀਆਂ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਵਿੱਚ ਸੀਰੀਅਸ ਹੋਈ ਆ ਵਿੱਚ ਤੇ ਬੰਦੇ ਵਿੱਚ ਡੈੱਡ ਜ਼ਿਆਦਾ ਹੋ ਗਏ।
ਕਿੰਨੇ ਕੁ ਬੰਦੇ ਜਿਹੜਿਆਂ ਨੂੰ ਤੁਸੀਂ ਡੈਡ ਦੇਖਿਆ ਵਾ ਤੇ ਕਿੰਨੇ ਟੋਟਲ ਕਿੰਨੇ ਕੁ ਸਵਾਰੀਆਂ ਤੁਸੀਂ ਜਿਹੜੀ ਕੱਢੀ?
ਸਵਾਰੀਆਂ ਫੁੱਲ ਭਰੀ ਹੋਈ ਸੀ ਬੱਸ ਜੀ, ਤੇ ਉਹਦੇ ਵਿੱਚੋਂ 9 ਤੇ ਮੌਕੇ ਤੇ ਸਵਾਰੀਆਂ ਖਤਮ ਹੋ ਗਈਆਂ ਜਿਹੜੀਆਂ ਕੱਢੀਆਂ, ਵਿੱਚ ਲੇਡੀਜ਼ ਤੇ 2-3 ਬੱਚੇ ਆ ਤੇ ਬਾਕੀ ਜੈਂਟਸ ਆ।
ਬੜਾ ਭਾਰਾ ਵਾ।
ਸਤਿ ਸ਼੍ਰੀ ਅਕਾਲ, ਕਿੱਦਾਂ?
ਤਾਂ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਯੋਗੇਸ਼ ਜੁੜ ਚੁੱਕੇ ਨੇ। ਯੋਗੇਸ਼, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਫਿਲਹਾਲ ਸਿਚੁਏਸ਼ਨ ਕੀ ਹੈ?
ਜੀ ਦੀਪਾਂਸ਼ੂ, ਜੋ ਹਾਲ ਤੱਕ ਜਾਣਕਾਰੀ ਸਾਹਮਣੇ ਆਈ ਹੈ, ਤਕਰੀਬਨ ਅੱਧਾ ਤੋਂ ਪੌਣਾ ਘੰਟਾ ਪਹਿਲਾਂ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਹੈ, ਜੋ ਚਸ਼ਮਦੀਦ ਜਿਸ ਵੱਲੋਂ ਸਵਾਰੀਆਂ, ਜਿਹੜੇ ਲੋਕਾਂ ਵੱਲੋਂ ਸਵਾਰੀਆਂ ਨੂੰ ਜਿਹੜਾ ਹੈ ਉਹ ਗੰਭੀਰ ਹਾਲਾਤਾਂ ਦੇ ਵਿੱਚ ਬੱਸ ਵਿੱਚੋਂ ਕੱਢਿਆ ਗਿਆ ਹੈ, ਉਹਨਾਂ ਦੀ ਬਾਈਟ ਸਾਹਮਣੇ ਆਈ ਹੈ। ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਹਾਲਾਂਕਿ ਹਾਲੇ ਤੱਕ ਸਾਰੇ ਪਾਸੇ ਇਹੀ ਖਬਰ ਹੈ ਕਿ 4 ਲੋਕਾਂ ਦੀ ਮੌਤ ਹੋਈ ਹੈ, ਪਰ ਚਸ਼ਮਦੀਦ ਦੇ ਕਹਿਣ ਮੁਤਾਬਕ ਕੁਝ ਅਜਿਹੇ ਹਾਲਾਤ ਸਨ ਕਿ 9 ਤੋਂ 9 ਦੇ ਲਗਭਗ ਅਜਿਹੇ ਵਿਅਕਤੀ, ਬੱਚੇ, ਔਰਤਾਂ ਸਨ ਜਿਹੜੇ ਕਿ ਏਦਾਂ ਦੀ ਹਾਲਾਤ ਦੇ ਵਿੱਚ ਸੀ, ਜਿਨ੍ਹਾਂ ਨੂੰ ਬਹੁਤ ਹੀ ਸੀਰੀਅਸ ਮੰਨਿਆ ਜਾ ਰਿਹਾ ਸੀ। ਔਰ ਚਸ਼ਮਦੀਦ ਦੇ ਕਹਿਣ ਮੁਤਾਬਕ ਕਿ ਉਹਨਾਂ ਨੂੰ ਇੰਜ ਜਾ ਰਿਹਾ ਸੀ ਕਿ 9 ਦੇ ਲਗਭਗ ਜਿਹੜੀਆਂ ਹਨ ਮੌਤਾਂ ਹੋਈਆਂ ਹਨ, ਪਰ ਇਸ ਦੀ ਪੁਸ਼ਟੀ ਹਾਲੇ ਆਪਾਂ ਨਹੀਂ ਕਰਦੇ। ਜਲਦ ਹੀ ਮੌਕੇ ਤੇ ਪਹੁੰਚਾਂਗੇ। ਹਾਜੀਪੁਰ ਰੋਡ ਦੀ ਇਹ ਘਟਨਾ ਹੈ, ਪਿੰਡ ਸਗਰਾਂ ਵਿਖੇ ਹਾਦਸਾ ਹੋਇਆ ਹੈ ਅਤੇ ਜਦੋਂ ਇਹ ਕਾਰ ਘਟਨਾਗ੍ਰਸਤ ਹੋਈ ਤਾਂ ਉਸ ਦੇ ਵਿੱਚ ਇੱਕ ਕਾਰ ਵੀ ਇਸ ਦੀ ਚਪੇਟ ਦੇ ਵਿੱਚ ਆਈ ਹੈ। ਹੁਣ ਦੇਖਣਾ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਜਿੱਥੇ ਇੰਨੇ ਲੋਕ ਮੌਤ ਹੋਏ ਹਨ, ਇੰਨੇ ਲੋਕ ਜ਼ਖਮੀ ਹੋਏ ਹਨ, ਇਹਨਾਂ ਮੌਤਾਂ ਦੀ ਗਿਣਤੀ ਹੋਰ ਕਿੰਨੀ ਵੱਧ ਕੇ ਸਾਹਮਣੇ ਆਉਂਦੀ ਹੈ।
ਯੋਗੇਸ਼, ਇਹ ਜਾਣਕਾਰੀ ਸਾਹਮਣੇ ਆ ਸਕੀ ਹੈ ਕਿ ਹਾਦਸਾ ਕਿਵੇਂ ਵਾਪਰਿਆ, ਕਿ ਓਵਰਟੇਕ ਕਰਦੇ ਵਾਪਰਿਆ ਜਾਂ ਬੱਸ ਦੇ ਕਾਰਨ ਹਾਦਸਾ ਵਾਪਰਿਆ ਜਾਂ ਗੱਡੀ, ਕੋਈ ਜਾਣਕਾਰੀ ਸਾਹਮਣੇ ਆ ਸਕੀ ਹੈ?
ਜੀ ਦੀਪਾਂਸ਼ੂ, ਹਾਲੇ ਤੱਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਨ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹਨ, ਉਹਨਾਂ ਨੂੰ ਜਾਣਕਾਰੀ ਮੁਤਾਬਕ Dasuya ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ ਔਰ ਬਹੁਤ ਜਲਦ ਜਲਦ ਅਸੀਂ ਉਸ ਸਪੌਟ ਤੇ ਪਹੁੰਚ ਜਾਵਾਂਗੇ ਜਿੱਥੇ ਕਿ ਹਾਦਸਾ ਹੋਇਆ ਹੈ, ਜਿੱਥੇ ਜਿਹੜੇ ਜ਼ਖਮੀ ਲੋਕ ਹਨ ਉਹਨਾਂ ਨੂੰ ਦਾਖਲ ਕਰਾਇਆ ਗਿਆ ਹੈ। ਪਰ ਹਾਲੇ ਤੱਕ ਦੀ ਜੇਕਰ ਗੱਲ ਕਰੀਏ ਤਾਂ ਹਾਲੇ ਤੱਕ ਅਜਿਹਾ ਕੋਈ ਵੀ ਬਿਆਨ ਜਾਂ ਅਜਿਹਾ ਕੋਈ ਚਸ਼ਮਦੀਦ ਸਾਹਮਣੇ ਨਹੀਂ ਆਇਆ ਜਿਸ ਨੇ ਇਹ ਦੱਸਿਆ ਹੋਵੇ ਕਿ ਇਹ ਹਾਦਸਾ ਕਿਵੇਂ ਹੋਇਆ ਹੈ। ਸੋ ਪੁਲਿਸ ਵੀ ਇਸ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਹਾਲਾਂਕਿ ਇਸ ਦੇ ਵਿੱਚ ਮੌਤਾਂ ਵੀ ਸਾਹਮਣੇ ਆ ਚੁੱਕੀਆਂ ਹਨ ਅਤੇ ਕਈ ਲੋਕ ਗੰਭੀਰ ਵੀ ਹਨ, ਪਰ ਪੁਲਿਸ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਪ੍ਰਾਇੋਰਟੀ ਸਾਡੀ ਇਹੀ, ਇਹਨੂੰ ਹਸਪਤਾਲ ਪਹੁੰਚਾਇਆ ਜਾਵੇ, ਉਸ ਤੋਂ ਬਾਅਦ ਤੱਥਾਂ ਦੀ ਜਾਂਚ ਕੀਤੀ ਜਾਵੇਗੀ। ਜੀ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਯੋਗੇਸ਼। ਤਾਂ Punjab ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਨਿੱਜੀ ਕੰਪਨੀ ਦੀ ਇਹ ਬੱਸ ਸੀ ਜੋ ਜਾ ਰਹੀ ਸੀ ਤੇ ਇਸੇ ਦਰਮਿਆਨ ਇੱਕ ਗੱਡੀ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ 4 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਕਈ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫਿਲਹਾਲ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ 4 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਜਾਣਕਾਰੀ ਸਾਹਮਣੇ ਨਹੀਂ ਆ ਪਾਈ ਹੈ ਕਿ ਜਿਹੜੇ 4 ਲੋਕ ਮਰੇ ਨੇ ਉਹ ਬੱਸ ਦੇ ਵਿੱਚ ਸਵਾਰ ਸਨ ਜਾਂ ਫਿਰ ਗੱਡੀ ਦੇ ਵਿੱਚ ਸਵਾਰ ਸਨ। ਇਹ ਹਾਲੇ ਬਾਅਦ ਦੇ ਵਿੱਚ ਕਲੀਅਰ ਹੋਏਗਾ ਕਿ ਕਿੰਨਾ ਲੋਕਾਂ ਦੀ ਮੌਤ ਹੋਈ ਹੈ। ਪਰ ਜਿਸ ਵੇਲੇ ਇਹ ਹਾਦਸਾ ਵਾਪਰਦਾ ਹੈ ਤਾਂ ਉਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿੰਨਾ ਭਿਆਨਕ ਇਹ ਹਾਦਸਾ ਸੀਗਾ, ਕਿਉਂਕਿ ਬੱਸ ਦਾ ਅਗਲਾ ਹਿੱਸਾ ਜੋ ਹੁੰਦਾ ਹੈ, ਉਹ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਜਾ ਚੁੱਕਾ ਹੈ। ਜੋ ਚਸ਼ਮਦੀਦ ਸਨ, ਜਿਨ੍ਹਾਂ ਨੇ ਅੱਖੀਂ ਇਹ ਪੂਰਾ ਹਾਦਸਾ ਦੇਖਿਆ, ਉਹਨਾਂ ਦੇ ਵੀ ਰੂਹ ਕੰਡੇ ਖੜੇ ਹੋ ਗਏ ਜਦੋਂ ਉਹਨਾਂ ਨੇ ਬੱਸ ਦਾ ਇਹ ਹਾਦਸੇ ਗ੍ਰਸਤ ਹੁੰਦੀ ਉਹਨਾਂ ਨੇ ਦੇਖਿਆ, ਕਿਉਂਕਿ ਬੱਸ ਦੇ ਪਰਖੱਚੇ ਉੱਡ ਚੁੱਕੇ ਸਨ, ਜੋ ਗੱਡੀ ਸੀ ਉਸ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤਾਂ Punjab ਦੇ ਵਿੱਚ ਇਹ ਸਵੇਰੇ ਸਵੇਰੇ ਹਾਦਸਾ ਵਾਪਰਿਆ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ।
ਸਤਿ ਸ਼੍ਰੀ ਅਕਾਲ। ਕਿੱਦਾਂ, ਕਿੰਨੇ ਬੰਦੇ ਸੀਗੇ ਇਹਦੇ ਵਿੱਚ? ਕਿੰਨੇ ਬੰਦੇ ਸੀਗੇ?
ਮੇਰਾ ਘਰ ਨਜ਼ਦੀਕ ਆ ਇੱਥੋਂ। ਮੈਂ ਘਰ ਤੋਂ ਬਾਹਰ ਜਿੱਦੇ ਉੱਥੇ ਮੁੰਡੇ ਨਾਲ ਫੋਨ ਤੇ ਗੱਲ ਕਰ ਰਿਹਾ, ਪਾਣੀ ਪੀ ਰਿਹਾ ਸੀ। ਜਿੱਦਾਂ ਹੀ ਆਵਾਜ਼ ਸੁਣੀ, ਮੈਂ ਦੌੜ ਕੇ ਦੇਖਿਆ ਆਣ ਕੇ ਤੇ ਬੱਸ ਮੂਧੀ ਹੋਈ ਦੇਖੀ। ਫੇਰ ਲਾਗੇ ਗੱਡੀ ਸੀ ਤੇ ਗੱਡੀ Dasuya ਤੋਂ ਜਿੱਦਾਂ ਆ ਰਹੀ ਆ, ਬੱਸ ਹਰੀਪੁਰੋਂ ਆ ਰਹੀ ਸੀ ਤੇ ਵਿੱਚ ਚੀਕਾਂ ਵੱਜ ਰਹੀਆਂ ਸੀ। ਤੇ ਉਸ ਨੂੰ ਜਦੋਂ ਦੇਖਿਆ ਅਸੀਂ ਵਿੱਚ ਵੜ ਕੇ, ਸਵਾਰੀਆਂ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਵਿੱਚ ਸੀਰੀਅਸ ਹੋਈ ਆ ਵਿੱਚ ਤੇ ਬੰਦੇ ਵਿੱਚ ਡੈੱਡ ਜ਼ਿਆਦਾ ਹੋ ਗਏ।
ਕਿੰਨੇ ਕੁ ਬੰਦੇ ਜਿਹੜਿਆਂ ਨੂੰ ਤੁਸੀਂ ਡੈਡ ਦੇਖਿਆ ਵਾ ਤੇ ਕਿੰਨੇ ਟੋਟਲ ਕਿੰਨੇ ਕੁ ਸਵਾਰੀਆਂ ਤੁਸੀਂ ਜਿਹੜੀ ਕੱਢੀ?
ਸਵਾਰੀਆਂ ਫੁੱਲ ਭਰੀ ਹੋਈ ਸੀ ਬੱਸ ਜੀ, ਤੇ ਉਹਦੇ ਵਿੱਚੋਂ 9 ਤੇ ਮੌਕੇ ਤੇ ਸਵਾਰੀਆਂ ਖਤਮ ਹੋ ਗਈਆਂ ਜਿਹੜੀਆਂ ਕੱਢੀਆਂ, ਵਿੱਚ ਲੇਡੀਜ਼ ਤੇ ਦੋ ਤਿੰਨ ਬੱਚੇ ਆ ਤੇ ਬਾਕੀ ਜੈਂਟਸ ਆ ਜੀ।